ਬਾਈ ਮਾਨਸਾ ਵਾਲਾ ਗਿੱਲ ਮੇਰਾ ਕਲਾਸਮੇਟ ਆ, ਅਸੀਂ ਇਕੱਠੇ ਐਤਕੀ ਇੱਧਰ ਪਹਿਲੀ ਵਾਰੀ ਆਏ ਆ ਤੇ ਹੁਣ ਆਏ ਹੋਏ ਆ ਜੀ ਮਾਨੇ ਸ਼ਹਿਰ ਦੇ ਵੱਲ। ਇਹ ਸ਼ਹਿਰ ਨੂੰ ਜਾਂਦੇ ਹੋਏ ਰਸਤੇ ਦੇ ਵਿੱਚ ਬਦਰੀਨਾਥ ਆਉਂਦਾ ਤੇ ਉਸ ਤੋਂ ਬਾਅਦ ਆਉਂਦਾ ਮਾਨਾ। ਅਜੇ ਸ਼ਰਟਾਂ ਪਾਈਆਂ ਹੋਈਆਂ ਨੇ, ਸਾਨੂੰ ਫੇਰ ਵੀ ਠੰਡ ਲੱਗ ਰਹੀ ਹੈ। ਬੈਗ ਦੇ ਵਿੱਚ ਬਹੁਤ ਜ਼ਿਆਦਾ ਸਮਾਨ ਅਸੀਂ ਲਿਫਾਫਿਆਂ ਦੇ ਵਿੱਚ ਲੈ ਕੇ ਆਏ ਹੋਏ ਆ। ਭੁਜੀਆ ਆ, ਮੱਠੀਆਂ ਹੋ ਗਈਆਂ, ਨਹਾਉਣ ਵਾਲੀਆਂ ਸਾਬਣਾਂ ਹੋ ਗਈਆਂ ਤੇ ਆਹ ਪੈਕਟ ਹੋ ਗਏ ਜੀਰੇ ਵਾਲੇ। ਹਾਂਜੀ ਦੋਸਤੋ, ਅੱਜ ਆਪਣਾ ਹੈਗਾ ਲਗਾਤਾਰ ਪੰਜਵਾਂ ਦਿਨ। ਆਪਾਂ ਚੱਲੇ ਹੋਏ ਆ ਅੱਜ ਉੱਤਰਾਖੰਡ ਦੀ ਸੈਰ ਦੇ ਉੱਤੇ ਲਗਾਤਾਰ ਪੰਜ ਦਿਨਾਂ ਤੋਂ, ਤੇ ਆਪਣਾ ਜਿਹੜਾ ਰੂਟ ਸੀਗਾ ਉਹ ਬਰੇਟਿਆਂ ਤੋਂ ਰਿਸ਼ੀਕੇਸ਼ ਹੁੰਦੇ ਹੋਏ ਆਪਾਂ ਪਹਿਲਾਂ ਯਾਤਰਾ ਕੀਤੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਦੇ ਪਵਿੱਤਰ ਸਥਾਨ ਦੀ, ਹੇਮਕੁੰਟ ਸਾਹਿਬ ਦੀ, ਤੇ ਹੁਣ ਆਏ ਹੋਏ ਆ ਜੀ ਮਾਨੇ ਸ਼ਹਿਰ ਦੇ ਵੱਲ। ਮਾਨੇ ਸ਼ਹਿਰ ਨੂੰ ਅਸੀਂ ਲੱਗੇ ਸੀਗੇ ਚੜਨ, ਪਿੱਛੇ ਹੈਗਾ ਆਪਣਾ ਗੋਬਿੰਦ ਘਾਟ ਤੋਂ ਚੱਲ ਚੱਲੇ ਹੋਏ ਆ ਤੇ ਇੱਧਰ ਹੈਗਾ ਜੀ ਆਪਣਾ ਮਾਨਾ ਸ਼ਹਿਰ। ਮਾਨੇ ਸ਼ਹਿਰ ਨੂੰ ਜਾਂਦੇ ਹੋਏ ਰਸਤੇ ਦੇ ਵਿੱਚ ਬਦਰੀਨਾਥ ਆਉਂਦਾ ਤੇ ਉਸ ਤੋਂ ਬਾਅਦ ਆਉਂਦਾ ਮਾਨਾ। ਉਨੱਤੀ ਕੁ ਕਿਲੋਮੀਟਰ ਦਾ ਸਾਰਾ ਸਫ਼ਰ ਹੈ ਜਿਹੜਾ ਗੋਬਿੰਦ ਘਾਟ ਤੋਂ ਆ। ਤੇ ਤੁਸੀਂ ਦੇਖ ਲਓ ਮੇਰੇ ਪਿੱਛੇ ਜਿਹੜਾ ਵਿਊ ਆ ਬਹੁਤ ਜ਼ਿਆਦਾ ਸੋਹਣਾ। ਆਪਣੇ ਪਿੰਡ ਆਪਾਂ ਟੀ-ਸ਼ਰਟਾਂ ਦੇ ਵਿੱਚ ਫਿਰਦੇ ਆ, ਪਰ ਇੱਥੇ ਤੁਸੀਂ ਦੇਖ ਲਓ ਵੀ ਅਸੀਂ ਅਜੇ ਸ਼ਰਟਾਂ ਪਾਈਆਂ ਹੋਈਆਂ ਨੇ, ਸਾਨੂੰ ਫਿਰ ਵੀ ਠੰਡ ਲੱਗ ਰਹੀ ਆ। ਤੇ ਉੱਪਰ ਜਾ ਕੇ ਅਸੀਂ ਕੋਟ ਵੀ ਪਾਉਣੇ ਆ। ਗੱਡੀ ਦੇ ਵਿੱਚ ਜਿਹੜਾ ਸਾਰਾ ਸਮਾਨ A to Z ਅਸੀਂ ਲੈ ਕੇ ਚੱਲੇ ਹੋਏ ਆ ਖਾਣ ਪੀਣ ਦਾ, ਕਿਉਂਕਿ ਇੱਧਰ ਬਾਈ ਆ ਕੇ ਇੱਧਰ ਬਹੁਤ ਜ਼ਿਆਦਾ ਮਹਿੰਗੀਆਂ ਚੀਜ਼ਾਂ ਮਿਲਦੀਆਂ ਨੇ। ਤੇ ਮੈਂ ਤੁਹਾਨੂੰ ਇੱਥੇ ਰੇਟ ਲਿਸਟ ਵੀ ਦਿਖਾਉਣਾ ਜਿਹੜੀ ਬਾਈ ਹੋਰਾਂ ਨੇ ਇੱਥੇ ਰੇਟ ਲਿਸਟ ਲਾਈ ਹੋਈ ਹੈ, ਅਸੀਂ ਜਿਹੜੀ ਦੁਕਾਨ ਦੇ ਉੱਤੇ ਖੜੇ ਆਂਗੇ। ਤੇ ਇਹ ਇਸ ਬਲੌਗ ਨਾਲ ਤੁਸੀਂ ਜ਼ਰੂਰ ਜੁੜੇ ਰਹੋ ਤੇ ਇਸ ਬਲੌਗ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਮੈਂ ਤੁਹਾਨੂੰ ਇਹ ਪਿੱਛੇ ਰੇਟ ਲਿਸਟ ਦਿਖਾ ਰਿਹਾ। ਮੈਗੀ ਜਿਹੜੀ ਪੰਜਾਹ ਰੁਪਏ ਦੀ ਆ ਤੇ ਚਾਹ ਬਾਈ ਵੀਹ ਰੁਪਈਆਂ ਦੀ ਆ। ਤੁਸੀਂ ਆਪ ਦੇਖ ਲਓ, ਇਹ ਇੱਥੇ ਵੀਹ ਦੀ ਆ ਤੇ ਉੱਪਰ ਜਾ ਕੇ ਤੁਹਾਨੂੰ ਰੇਟ ਦੁਬਾਰੇ ਦੱਸਾਂਗੇ ਵੀ ਕਿੰਨੇ ਦੀ ਆ। ਆਪਣੇ ਚਾਹ ਦਾ ਕੱਪ ਪੰਜ ਦਾ ਜਾਂ ਦਸ ਦਾ ਹੁੰਦਾ, ਦਸ ਦਾ ਹੀ ਹੁੰਦਾ। ਤੇ ਇੱਥੇ ਆਪਣੇ ਜਿਹੜਾ ਕੌਫੀ ਆ ਉਹ ਆਪਣੇ ਕੌਫੀ ਵੀਹ ਦੀ ਮਿਲਦੀ ਆ ਤੇ ਇੱਥੇ ਕੌਫੀ ਦੇਖ ਲਓ ਤੁਸੀਂ ਚਾਲੀ ਰੁਪਈਏ ਦੀ ਆ, ਠੀਕ ਆ। ਤੇ ਮੋਮੋਸ ਦੇਖ ਲਓ ਪੰਤਾਲੀ ਤੋਂ ਅੱਸੀ ਦੇ, ਆਪਣੇ ਅਕਸਰ ਵੀਹ ਪੱਚੀ ਦੇ ਮਿਲ ਜਾਂਦੇ ਆ। ਤੇ ਮੈਂ ਜਿਹੜਾ ਆਪਣਾ ਸਮਾਨ ਲਿਆ ਹੋਇਆ ਮੈਂ ਉਹ ਵੀ ਤੁਹਾਨੂੰ ਦਿਖਾਉਣਾ ਇੱਕ ਵਾਰੀ ਵੀ ਅਸੀਂ ਪਿੰਡੋਂ ਕੀ ਕੁਛ ਸਮਾਨ ਜਿਹੜਾ ਉਹ ਲੈ ਕੇ ਆਏ ਆ ਖਾਣ ਪੀਣ ਦੇ ਲਈ। ਦੋਸਤੋ ਆਹ ਮਿੱਤਰ ਨੇ ਆਪਣੇ ਨੇ ਜਿਹੜੇ ਬਿਸਕਟ ਨੇ ਉਹ ਕੱਢ ਲਏ ਖਾਣ ਲਈ, ਤੇ ਇੱਧਰ ਜਿਹੜਾ ਸਮਾਨ ਆ ਹਨਾ ਬੈਗ ਦੇ ਵਿੱਚ ਬਹੁਤ ਜ਼ਿਆਦਾ ਸਮਾਨ ਅਸੀਂ ਲਿਫਾਫਿਆਂ ਦੇ ਵਿੱਚ ਲੈ ਕੇ ਆਏ ਹੋਏ ਆ। ਤੁਸੀਂ ਦੇਖ ਲਓ ਵੀ ਸਾਡੇ ਕੋਲੇ ਜਿਹੜਾ A to Z ਸਮਾਨ ਖਾਣ ਪੀਣ ਵਾਲਾ ਹਨਾ, ਭੁਜੀਆ ਆ, ਮੱਠੀਆਂ ਹੋ ਗਈਆਂ, ਨਹਾਉਣ ਵਾਲੀਆਂ ਸਾਬਣਾਂ ਹੋ ਗਈਆਂ ਤੇ ਆਹ ਪੈਕਟ ਹੋ ਗਏ ਜੀਰੇ ਵਾਲੇ ਬਿਸਕੁਟਾਂ ਦੇ, ਤੇ ਆਹ ਆਪਣੇ ਘਰ ਦੇ ਕੱਢੇ ਹੋਏ ਦੇਸੀ ਬਿਸਕੁਟ ਹੋ ਗਏ। ਇਹ ਅਸੀਂ ਬਰੇਟੇ ਸ਼ੈਲੀ ਬੇਕਰੀ ਵਾਲੇ ਤੋਂ ਲਿਆਏ ਸੀ ਮੁੰਡੇ ਤੋਂ। ਤੇ ਬਾਕੀ ਵੀਰੇ ਆਹ ਦੇਖ ਲਓ ਤੁਸੀਂ ਹੋਰ ਇੱਧਰ ਜਿਹੜੇ ਐਨਰਜੀ ਵਾਲੀਆਂ ਚੀਜ਼ਾਂ ਨੇ। ਬਾਕੀ ਆਹ ਸਾਡੇ ਮਿੱਤਰ ਕਹਿੰਦੇ ਅਸੀਂ ਖਾਣੇ ਪੀਣੇ ਕਰ ਕਰਾਰੀਆਂ ਚੀਜ਼ਾਂ, ਭੁਜੀਆ ਦੇ ਪੈਕਟ ਹੋ ਗਏ, A to Z ਸਾਰਾ ਸਮਾਨ ਆ ਜਿਹੜਾ ਬਾਈ ਅਸੀਂ ਹਨਾ ਪਿੰਡੋਂ ਲੈ ਕੇ ਆਏ ਆ। ਤੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਤੇ ਆਪਣੇ ਨਾਲ ਬਾਈ ਇੱਕ ਹੋਰ ਆਇਆ ਹੋਇਆ ਮਾਨਸਾ ਤੋਂ, ਜਿਹਦਾ ਪੇਜ ਵੀ ਹੈ, ਚੈਨਲ ਵੀ ਹੈ, Gill Mansa Wala। ਤੇ ਆਹ ਬਾਈ ਤੋਂ ਵੀ ਆਪਾਂ ਲੈਂਦੇ ਹਾਂ ਰਿਵਿਊ ਪੰਜ ਦਿਨਾਂ ਦਾ, ਕਿਵੇਂ ਲੱਗਿਆ ਬਾਈ ਤੈਨੂੰ ਸਫ਼ਰ?
ਸਫ਼ਰ ਬਹੁਤ ਵਧੀਆ ਸੀਗਾ ਇੱਧਰ ਯਾਰ, ਮੌਸਮ ਦਾ ਪੂਰਾ ਫਰਕ ਆ, ਆਪਣੇ ਤਾਂ ਲੋਕ ਹੀ ਮੱਚੀ ਜਾਂਦੇ ਰਹਿੰਦੇ ਨੇ ਤੇ ਗਰਮੀ ਬਹੁਤ ਹੈ ਤੇ ਇੱਧਰ ਬਹੁਤ ਨਜ਼ਾਰੇ ਨੇ।
ਹੂੰ ਅੱਛਾ,
ਤੁਸੀਂ ਵੀ ਜ਼ਰੂਰ ਆਇਓ ਗਰਮੀ 'ਚ।
ਠੀਕ ਹੈ। ਪਹਿਲੀ ਵਾਰੀ ਆਇਆ ਬਾਈ?
ਮੈਂ ਪਹਿਲੀ ਵਾਰੀ ਆਇਆ ਇੱਧਰ, ਬਰਫ਼ ਪਹਿਲੀ ਵਾਰੀ ਦੇਖੀ ਹੈ, ਪਹਾੜਾਂ 'ਚ ਤਾਂ ਬਹੁਤ ਵਾਰੀ ਗਏ ਆ।
ਠੀਕ ਆ, ਠੀਕ ਆ। ਤੋ ਮੈਂ ਅਕਸਰ ਆਉਂਦਾ ਰਹਿੰਦਾ ਇੱਧਰ ਤੇ ਆ ਬਾਈ ਮਾਨਸਾ ਵਾਲਾ ਗਿੱਲ ਮੇਰਾ ਕਲਾਸਮੇਟ ਆ, ਅਸੀਂ ਇਕੱਠੇ ਐਤਕੀ ਇੱਧਰ ਪਹਿਲੀ ਵਾਰੀ ਆਏ ਆ। ਬਾਈ ਦਾ ਬਹੁਤ ਸੋਹਣਾ ਜਿਹੜਾ ਐਕਸਪੀਰੀਅੰਸ ਹੁਣ ਤੱਕ ਰਿਹਾਗਾ ਤੇ ਬਾਕੀ ਤੁਹਾਨੂੰ ਜਿਹੜਾ ਹੋਟਲਾਂ ਦਾ ਬਿੱਲ ਆ, ਖਰਚੇ ਵਰਚੇ ਸਾਰੇ ਐਂਡ ਤੱਕ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਵੀਡੀਓ ਨੂੰ ਹਾਂ ਉਹਦੀ ਅੱਡ ਵੀਡੀਓ ਬਣਾ ਕੇ ਪਾਵਾਂਗੇ ਤੁਹਾਨੂੰ ਅਲੱਗ ਤੋਂ ਵੀ ਕਿੱਥੇ ਤੁਸੀਂ ਕਿੰਨੇ ਰੈਂਟ ਤੇ ਕਮਰਾ ਮਿਲਦਾ, ਕਿੱਥੇ ਕਿੰਨੇ ਤੇ ਮਿਲਦਾ, ਇੱਕ ਸਪੈਸ਼ਲ ਵੀਡੀਓ ਉਹਦੇ ਤੇ ਆਊਗੀ।
ਉਹਦੀ ਆਪਾਂ ਅੱਡ ਵੀਡੀਓ ਬਣਾ ਕੇ ਪਾਵਾਂਗੇ।
ਸ਼ੇਅਰ ਕਰਨਾ ਨਾ ਭੁੱਲਿਓ। ਤੇ ਅੱਗੇ ਜਿਹੜਾ ਮਾਨਾ ਸ਼ਹਿਰ ਤੁਹਾਨੂੰ ਦਿਖਾਉਣੇ ਆ, ਇੱਕ ਮਾਨਾ ਸ਼ਹਿਰ ਇਸ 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 ਨਾਮ ਨਾਲ ਮਸ਼ਹੂਰ ਆ ਕਿ ਉਹ ਭਾਰਤ ਦਾ ਆਖਰੀ ਪਿੰਡ ਮੰਨਿਆ ਜਾਂਦਾ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਭਾਰਤ ਦਾ ਪਹਿਲਾ ਪਿੰਡ ਆ ਮਾਨਾ। ਅਤੇ ਉੱਥੋਂ ਕਹਿੰਦੇ ਵੀ ਜਿਹੜੀ ਹਨਾ ਸਵਰਗਾਂ ਨੂੰ ਪੌੜੀ ਜਾਂਦੀ ਆ, ਪਾਂਡਵ ਜਿਹੜੇ ਸਵਰਗਾਂ ਨੂੰ ਪੌੜੀ ਤੇ ਗਏ ਸੀਗੇ।